ਉਹ ਲਿਆਵਾਂ ਕੱਢ ਕੇ 4x4 ਉੱਥੇ ਖੜਾ।
ਹੈਗਾ ਹਾਂ, ਟੋਚਨ ਉਹਦੇ ਨਾਲ ਪਾ ਦਿੰਦੇ ਥੋੜਾ ਜਿਹਾ ਜੇ ਪਾਉਣਾ ਪੈ ਗਿਆ।
ਹੂੰ।
ਉਹ ਬੜੇ ਮੈਂ ਥੋੜਾ ਜਾਣਾ ਇਹਨਾਂ ਨੇ।
ਨਹੀਂ, ਰਹਿਣ ਦੇ।
ਤਾਰਤੀ ਫੁਲਕਾਰੀ।
ਗਰਦਾ ਬਹੁਤ ਪਿਆ ਹੋਇਆ ਥੱਲੇ।
ਗਰਤਾ ਬਾਈ ਬਹੁਤ ਜ਼ਿਆਦਾ ਪੈਂਦਾ ਫੁਲਕਾਰੀ ਪਰ। ਮੈਂ ਵੀ ਉਦੋਂ ਫੁਲਕਾਰੀ ਪਾਈ ਹੋਈ ਸੀ ਜਿੱਦਣ ਕਰਦਾ ਬਹੁਤ
ਟੇਪਾਂ ਜੀ ਬਹੁਤ ਔਖੀਆਂ ਤਾਰੀਆਂ, ਮੈਂ ਤਾਂ ਚਿੜ ਜਾਈ ਬਹੁਤ ਔਖਾ ਉਤਰਿਆ।
ਉਤਰਦਾ ਹੀ ਨਹੀਂ ਮੇਰੇ ਵਾਲੇ ਹਲੇ ਵੀ ਲੱਗਿਆ ਹੋਇਆ।
ਮੈਂ ਤਾਂ ਉਹ ਪੈਟਰੋਲ ਲਾ ਕੇ ਫੇਰ ਕੇ ਫੇਰ ਫੇਰਿਆ ਉਹ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਟੂਲ ਲਵਾ ਕੇ ਲਿਆਂਦਾ ਕਿ ਦੇਖਤਾ ਇਹਦੇ 47 ਨੂੰ ਲੱਗਿਆ ਬਈ ਆਉਂਦਾ। ਕੰਪਨੀ ਦੀ ਬਸ ਤੈਨੂੰ ਪੁੱਛ ਨਹੀਂ ਵੀਰੇ। ਆਹ 47 ਨੂੰ ਲੱਗਿਆ ਲਾਉਂਦਾ ਤੂੰ ਸਾਈਡ ਪਰ ਆਪਾਂ ਲਵਾ ਕੇ ਲਿਆਏ ਅੱਜ।
ਕਾਤੇ?
ਆਹ ਟੂਲ ਆ ਦੇਖ ਪਿੱਛੇ ਲੋਹੇ ਦਾ ਲੱਗਿਆ।
ਨਾ, ਸੇਮ ਟੂ ਸੇਮ, ਟੂ ਤਾਂ ਸੇਮ ਹੀ ਹੈ।
ਉਹ ਸਹੀ ਹੈ।
ਟੂਲ ਸੇਮ ਆ, ਇਹਨੂੰ ਪਿੱਛੇ ਦੰਦੇ ਮਗਰਾੜ ਕੋਲ ਦੁੱਲੇ ਨੇ ਲਾਇਆ ਹੁਣ।
ਅੱਛਾ, ਮੈਂ ਕੱਢ ਕੇ ਮੂਹਰੇ ਲਾਤਾ।
ਯਾਰ ਇਹ ਥੋੜੋ ਇਹਦਾ ਨਵਾਂ ਲਿਆਏ ਤੇ ਟੂਲ ਪੱਦਲ ਵਿੱਚ, ਉਹਦਾ ਲੋਹੇ ਦਾ ਦੰਦੇ
600।
ਪਿੱਛੇ ਵਾਲਾ ਕਿੱਥੇ ਮਗਰਾ ਵਾਲਾ?
ਆ। ਮਗਰਾੜ ਤਾਂ ਘਰਾਂ ਰੱਖਤਾ, ਖੋਲਤਾ, ਉਹ ਡਿੱਕਾ ਲਾਉਂਦਾ ਤਾਂ ਬੈਠਣੇ ਨੂੰ ਪਿੱਛੇ ਬੰਦੇ ਨੂੰ, ਉਹ ਖੋਲਤਾ।
ਖੋਲਤਾ, ਉਹ ਡਿੱਕਾ ਕਰਦਾ ਬੈਠੇ ਬੁੱਠਣੇ ਨੂੰ।
ਸੇਵੇਂ ਆ। ਅੱਛਾ ਇਹਦੇ ਦੂਏ ਲੋਟ ਇਹਦੇ ਐਂਗਲ ਬਣਾ ਕੇ ਲਾਇਆ ਵਾ ਇਹਨਾਂ ਨੇ ਸਾਈਡ ਤੇ ਆਏ। ਆਪਣੇ ਵਾਲੇ ਦੂਏ ਲੋਟ ਲੱਗਿਆ ਬਾਈ, ਪੱਤੀ ਬਣਾ ਕੇ ਲੱਗਿਆ ਆਪਣੇ ਵਾਲੇ ਦੇ। ਛਤਰੀ ਦਿਖਾਤਾ ਲਵਾ ਲਿਆ ਗੱਲ ਹੈ।
ਫੇਰ ਕਰਿਆ ਇਹ। ਉਹਦੇ ਨਾਲ
ਲੋ ਭਾਈ, ਮੁੰਡਾ ਛਤਰੀ ਲਵਾ ਲਿਆ 47 ਪਰ। ਆਹ ਮੁੰਡਾ ਭਾਈ ਟੂਲ ਲਵਾ ਲਿਆ।
ਇਹਦੀ ਸਿੱਧੀ ਕਰਨੀ ਪੈਣੀ ਹੈ।
ਇਹਦੇ ਇਨਵਰਟਰ ਵਾਲਾ ਟੂਲ।
ਹੈਂ?
ਉੱਚੀ ਨਹੀਂ ਆ ਨਾ।
Same same but
ਇਹਨੂੰ ਢਿੱਲੀ ਕਰ ਦੇ।
ਤੇ ਮੜੀ ਇੱਧਰ Enter ਕਰ।
different.
ਕਰਦੇ, ਚੱਕ ਦੇ ਉੱਧਰ ਤੇ ਚੱਕ ਦੇ ਥੋੜੀ ਜਿਹੀ, ਬਸ ਚੱਕ ਦੇ। ਉੱਪਰ ਨੂੰ ਚੱਕ, ਉੱਪਰ ਨੂੰ ਚੱਕ।
ਚੱਕਾ ਇੱਧਰ ਨੂੰ। ਮੈਂ ਨੀਵੀਂ ਕਰ ਦਿੰਦਾ ਥੋੜਾ ਜਿਹਾ, ਸਾਰੇ ਪਈ ਜਾਊਂਗਾ ਸਾਰਾ ਕੁਝ।
ਹਾਂ, ਇੱਧਰਲਾ ਨੀਵਾਂ ਕਰਦੇ ਆ। ਛਤਰੀ ਤਾਂ ਸੋਹਣੀ ਲਾਈ ਵੀ ਆ ਮੁੰਡੇ ਨੇ। ਬੰਟੀ ਤੇ ਲਵਾ ਕੇ ਲਿਆਇਆ ਹੈ।
ਹੂੰ।
ਕਰਾ ਲਈ। ਬੰਪਰ ਵੀ ਲਾਉਂਦੇ ਆ।
ਬੰਟੀ ਨੇ ਕਹਾ ਇਹ।
ਬੰਟੀ ਆ।
ਬੰਟੀ ਆ।
ਇਹ ਬੈਂਟੀ ਹੈ, ਬੈਂਟੀ।
ਵਾਹ, ਸਤਿ ਸ਼੍ਰੀ ਅਕਾਲ ਜੀ।
ਇਹ ਤਾਂ ਕਹਿੰਦੇ ਬੰਟੀ ਆ।
ਵਧੀਆ ਬਣਾਈ ਵੀ ਛਤਰੀ ਯਾਰ। ਹੈ ਬਈ, ਛਤਰੀ ਟੌਪ ਦੀ ਆ।
ਛਤਰੀ ਤਾਂ ਸਹੀ
ਆਹ ਪਾਈਪ ਕਿੰਨਾ ਕੁ ਵਜਨ ਹੋਊਗਾ? ਵਜਨ ਘੱਟ ਹੋਊਗਾ ਹਨਾ?
ਜੋਖਾ।
ਵਜਨ ਤਾਂ ਸਾਲਾ ਉਹਦੇ ਬਾਜ਼ਾਰ ਜਾਣੀ ਹਰ
ਉਹ ਰੀਜਨਲ ਆ।
ਛਤਰੀ ਬਹੁਤ ਭਾਰੀ ਸੀ।
ਜਾਣੀ ਪਤਾ ਵਜਨ ਦਾ। ਉਹ ਬਹੁਤ ਭਾਰੀ ਸੀ।
ਉਹ ਰੀਜਨਲ ਦੀ ਫਿਰ।
ਮਹਿੰਗੀ ਵੀ ਬਹੁਤ ਸੀ, ਉਹ ਤਾਂ 50,000 ਦੀ ਛਤਰੀ ਹੈ।
ਬਾਹੀ ਦੇ ਆਹੀ ਕਹਿੰਦਾ ਵੀ ਏਦਾਂ ਪੈਰ ਲੱਗਣੇ ਚਾਹੀਦੇ ਆ।
ਹੂੰ।
ਆਹ ਠੀਕ ਹੈ ਹੁਣ ਕੰਮ ਥੱਲੇ ਪੈਰਾਂ ਦਾ,
ਆਇਓ ਕਰਾਇਆ ਪੈਰ।
ਹੂੰ ਹੂੰ ਆਏ ਹੋਣਾ।
ਠੀਕ ਨਹੀਂ ਗੱਲ? ਜਿਹੜਾ ਆਹ ਨਟ ਲੱਗ ਗਿਆ ਇਹ ਵੀ ਠੀਕ ਹੈ। ਇਹ ਨਟ ਦਾ ਐ ਫਾਇਦਾ, ਮਗਰਾੜ ਨਾ ਹਿੱਲ ਗਿਆ ਹੁਣ।
ਹਾਂ।
ਜਿਹੜਾ ਐ ਕੰਮ ਦੇ ਨਾ ਮਾੜੇ ਮਾੜੇ ਘੱਟ ਰੇ ਹੋਣਾ ਕੰਮ ਗਿਆ ਹੁਣ।
ਹੁਣ ਸਪੋਰਟ ਮਿਲ ਗਈ ਨੂੰ।
ਸਪੋਰਟ ਮਿਲ ਗਈ ਪੂਰੀ।
ਹੱਥ ਫੜਨੇ ਨੂੰ, ਪੱਖਾ ਲਾਉਣ ਨੂੰ।
ਇਹ ਸਭ ਤੋਂ ਭਾਰੀ ਪੈਪ ਹੈ ਇਹ।
ਹਾਂ।
ਠੀਕ ਆ, ਹੋ ਤੇ ਵੀ ਰੁਕਣੀ ਹੈ।
ਪੱਖਾ ਚੱਲ ਰਿਹਾ ਭਾਈ।
ਪੱਖਾ ਵੀ ਲਵਾ ਤਾ ਵਿੱਚੇ ਪੱਖਾ।
ਸਾਰਾ ਕੁਝ, ਲਾਈਟਾਂ ਲੂਟਾਂ।
ਉਹ ਸਾਰਾ ਕੁਝ ਠੀਕ ਹੈ ਯਾਰ।
ਉਹ LED ਵੀ ਲਵਾਈ ਹੈ ਲਾਈਟ।
ਸਾਰਾ ਕੁਝ ਮੈਂ ਲਾਈਟਾਂ ਲੂਟਾਂ ਸਾਰਾ ਕੁਝ ਵਿੱਚ
ਨਾ ਸਹੀ ਆ ਛਤਰੀ,
ਵਿੱਚੇ ਹੈ,
ਵਿੱਚ ਹੈ ਸਾਰਾ ਕੁਝ।
ਵਧੀਆ ਲਾਈ ਮੁੰਡੇ ਨੇ ਛਤਰੀ।
ਫਿਰ ਤਾਂ ਠੀਕ ਹੈ ਯਾਰ।
ਨਹੀਂ, ਛਤਰੀ ਸੋਹਣੀ ਲਾਈ ਵੀ ਆ ਮੁੰਡੇ ਨੇ।
ਠੀਕ ਹੈ, ਵਧੀਆ।
ਵਧੀਆ ਸਰੀ ਹੈ।
ਹੁਣ ਡੈਕ ਲਾ ਲਾ ਭਾਈ ਬਸ ਇੱਕ।
ਓਵਲ ਲਵਾਉਂਗਾ, ਓਵਲ
ਡੈਕ ਲਵਾਉਂਗੇ, ਇਕੱਠੇ ਹੀ
ਕੋਈ ਕੋਈ
ਓਵਲ
ਲਵਾਉਂਗੇ ਹੁਣ ਡੈਕ।
ਓਵਲੇ ਲਾਉਂਗੇ, ਓਵਲੇ ਲਾਉਂਗੇ, ਓਵਲੇ
ਬੂਫਰ ਨਾਲ ਲਵਾਈ।
ਇਕੱਠੇ ਹੀ ਡੈਕ ਲਵਾ ਲਏ
ਲਾਉਂਗੇ।
ਮੈਂ ਵੀ ਜਾਂਦਾ 2-4 ਦਿਨ ਤੱਕ ਦੇਖਦੇ ਕਿਤੇ ਛਤਰੀ ਲਵਾਉਣੀ ਪੈਣੀ ਉਹਦੇ।
ਹੁਣ। ਅਸੀਂ ਵੀ ਲਵਾਏ ਜਾਣੀ ਛਤਰੀ, ਨਹੀਂ ਤਾਂ ਧੁੱਪ ਜਲ ਜਾਣੀ, ਕੱਦੂ ਮਾਂ ਸਿਰ ਜਲਣਾ।
ਹੋਰ ਹੋਰ।
ਇਹ ਛਤਰੀ ਦਾ ਠੀਕ ਹੈ, ਛਤਰੀ ਵੀ ਆਹ ਠੀਕ ਹੈ। ਜਿਹੜੀ ਲਾਈਟਾਂ ਜੀ ਵਾਲੀ ਹੁੰਦੀ ਹੈ ਨਾ, ਉਹ ਨਹੀਂ ਚੱਜਦੀ।
ਉਹ ਇੱਕ ਹੋਰ ਆਉਂਦੀ ਆ Farmtrac ਨੂੰ, ਇਹੀ ਵਧੀਆ ਲੱਗਦੀ ਆ। ਮੂਹਰੇ ਤੇ ਬਰੀਕ ਇੱਕ ਸਿਰੇ ਦੀ ਐ ਗੋਲ ਹੈ, ਥੋੜਾ ਚੌੜਾ ਚੌੜਾ ਹੁੰਦਾ ਏ।
ਇਹ ਤੇ ਫਲੜਾ ਵੀ ਚੌੜਾ ਆਉਂਦਾ ਥੋੜਾ ਜਿਹਾ। ਆਉਂਦਾ ਇੱਕ ਹੋਰ।
ਹਾਂ, ਉਹ ਦੂਆ ਏ।
ਲਾਈਟਾਂ ਹੋਣੀਆਂ ਉਹਦੇ ਵਿੱਚ।
ਨਾ, ਉਹ ਡਾਊਨ ਸੀਲਿੰਗ ਵਾਲੀ ਹੁੰਦੀ ਆ।
ਉਹ ਨਹੀਂ, ਆਹ ਛਤਰੀ ਠੀਕ ਹੈ ਯਾਰ, ਆਹ ਠੀਕ ਹੈ।
ਇਹਨੂੰ ਲੱਗਦੀ ਇਹ।
ਬੰਦਾ ਫਿਰ ਮਗਰਾੜ ਪਰ ਵੀ ਨਹੀਂ ਟਿੱਕਾ ਲੱਗਦਾ ਬੈਠੇ ਦੇ
ਇਹਨੂੰ ਫਿਰ 47 ਨੂੰ ਤਾਂ ਲੱਗਣੀ ਆਪਣੇ ਨਾਲ ਤੇ ਛੋਟੀ ਲੱਗਣੀ ਲੱਗੀ ਵੀ ਉਹਦੇ ਸੋ ਟਾਇਰ ਫੁੱਲਾਂ ਦੇ ਚੌੜਾ ਇਹਦੇ ਨਾਲ।
ਕੀ।
ਓਹੋ, ਵੀਡੀਓ ਦਿਖਾਉਂਗਾ।
ਮਗਰਾੜ ਪਰ ਨਹੀਂ ਯਾਰ ਹੈ, ਉਨਾ ਹੀ ਹੋਊਗਾ ਕੱਦ ਕੱਦ ਕਾਟ ਚੌੜਾ।
ਮਗਰਾੜ ਤਾਂ ਉਹੀ ਕੁਛ ਹੈ।
ਹੈਂ?
ਮਗਰਾੜ ਬੜੇ ਹੋਣਗੇ ਤਾਂ ਫਰਕ ਪੈਣਾ।
ਲੈ ਖੜ ਜਾ, ਹੁਣੀ ਦੱਸ ਦੇਣਾ ਮੈਂ, ਖੜ ਜਾ।
ਨਹੀਂ, ਬੜੇ ਹੋਣਗੇ ਮਗਰਾੜ ਇਹਦੇ।
ਆਹ ਜਗ੍ਹਾ ਦਾ ਫਰਕ ਪਊ, ਜਿੱਥੇ ਬੈਠਾ ਤੂੰ ਤਾਂ ਬੜੀ ਲੱਗੂਗੀ ਬਸ।
ਉਹ ਖੜ ਜਾ ਇੱਕ ਮਿੰਟ।
ਆਹ ਉਧਰ ਉਧਰ ਮਿਣਤੀ ਦੇਖੀ, ਮਿਣਤੀ ਹੁੰਦੀ ਲੈ। ਆਹ ਦੇਖ ਲੈ, ਉਧਰ ਮਿਣਤੀ ਹੁੰਦੀ।
ਆ ਦੇਖਦਾ ਇੱਧਰ ਠੀਕ ਹੈ ਨਾ?
ਉਹ ਆਹ ਚੀਜ਼ ਯਾਰ ਚਾਚੇ, ਆਹ ਜਗ੍ਹਾ ਕਰ ਆਹ ਉਹਦੇ ਤੇ ਉੱਥੇ ਮਿਣਦਾ ਕਿੰਨੀ ਹੈ।
ਉਹ ਆਹੀ ਮਿੰਨੀ।
ਉਹ ਬਸ ਉਹਨਾਂ ਦੇਖ ਜੇ ਬੜੀ ਹੋ ਗਈ ਇਹ।
ਮਾੜਾ ਮੋਟਾ ਚੌੜਾ ਹੋਊਗਾ ਟਾਇਰਾਂ ਕਰਕੇ।
ਚੌੜਾ ਹੋਊਗਾ ਟਰੈਕਟਰ ਉਹ।
ਜੇ ਇਹ ਆਹ ਚੀਜ਼ ਲੱਗਣੀ ਆ, ਆਹ ਤਾਂ ਉਨੀ ਆ ਕੇ ਆਹ ਚੀਜ਼ ਲੱਗਣੀ ਆ।
ਕੋਈ ਦਾ ਚੱਕਰ ਨਹੀਂ ਗੱਗੇ।
ਤੂੰ ਮਿਣ ਕੇ ਸਹੀ ਤਾਂ ਦੇਖ।
ਮਗਰਾੜ ਦੇਖ ਤੂੰ, ਇਹ 'ਚ ਕਹਿੰਦਾ 16 ਟਾਇਰ ਹੈ, ਇਹ ਤਾਂ ਜਗ੍ਹਾ ਉਨੀ ਹੋਊਗੀ।
16 ਟਾਇਰਾਂ ਕਰਕੇ ਮਾੜਾ ਮੋਟਾ ਫਰਕ ਆਊਗਾ ਇਹਦਾ।
ਉਹਨਾਂ ਕੋ ਯਾਰ ਉਹ ਉਹ ਆ ਬਾਹਰ ਆ ਗਈ ਮਾਮਾ ਬਸ।
ਇਹ ਖੜ ਜਾ, ਕੂਣੀ ਲਾਤੀ ਆਖਦੇ ਦੇਸੀ ਨੁਕਤਾ।
ਕੋਈ ਡੰਡਾ ਚੱਕ ਲਾ, ਐਂ ਬੁਲਾਉਣਾ ਤੈਨੂੰ। ਉਹ ਡੰਡਾ ਚੱਕ ਲਾ ਕੋਈ, ਉਹ ਡੰਡਾ ਪਿਆ ਉਹਦੇ। ਕੰਕੜੀ ਇੱਕ ਤਾਂ ਚੱਕ ਲਾ।
ਡੰਡਾ ਕਾਹਨੂੰ ਲਾਉਣਾ ਯਾਰ ਇਹ ਤਾਂ।
ਉਹ ਦੇ ਲੈ, ਛੇਵੇਂ ਮੈਂ ਦੋਹਾਂ ਦੀ ਬਣਾਈ ਵੀ।
ਹੂੰ।
ਲੈ, ਇਹ ਅੰਦਰ ਅੰਦਰ ਮਿਲਣਾ।
ਉਹ ਸਾਲਾ ਇਹ ਟਰੈਕਟਰ ਉੱਚਾ ਲੱਗਦਾ ਦੇਖਣ ਨੂੰ ਉਹਦੇ ਨਾਲ ਤਾਂ, ਹਨਾ?
ਅੰਦਰ ਅੰਦਰ ਮਿਲਣਾ।
ਟਾਇਰਾਂ ਕਰਕੇ ਫਰਕ ਆ।
ਇਹ ਲੈ ਇੰਨਾ
ਨਹੀਂ ਨਹੀਂ, ਉਹ ਵੀ ਸਾਲਾ ਖੜਨੀ ਚ ਵੀ ਉੱਚਾ ਇਹਦੇ ਨਾਲ ਤੇ 47
ਜਮ ਉਧਰ ਮਿਲ ਹੁਣ।
ਇਹਦੇ
ਆਪਣੇ ਵਾਲੇ ਤੇ।
ਇੰਨਾ ਹੀ ਹੋਊਗਾ ਅੱਗੇ ਵੀ ਇੰਨਾ ਹੀ ਹੋਊਗਾ। ਮਗਰਾੜਾ ਮਗਰੂੜਾ ਦਾ ਫਰਕ ਵੀ ਨਹੀਂ ਹੈਗਾ ਇਹ, ਠੀਕ ਹੈ ਨਾ। ਲੈ ਉਨਾ ਹੀ ਹੈ। ਆ ਸਾਲਾ ਚੌੜਾ ਆ ਜਾਂ ਇਹ ਉਹ ਘੱਟ ਲੱਗਦਾ ਮੈਨੂੰ।
ਹੁਣ ਮੇਰੇ ਮਗਰਾੜ ਸਣੇ ਮਗਰਾੜ ਮਿਲਣਾ।
ਤੇ ਤੈਨੂੰ ਮੈਂ ਉਹੀ ਕਹਿੰਦਾ, ਮੈਂ ਮਗਰਾੜ ਮਿਲਦੇ ਆ ਇਹ।
ਉਨਾ ਹੀ ਹੋਊਗਾ, ਕੱਲੇ ਕੱਲੇ ਮਗਰਾੜ ਮਿਲਣਾ ਬਸ। ਇੱਕ ਮਗਰਾੜ ਮਿਲਣਾ ਚ ਯਾਰ।
ਇੱਕ ਉਹ ਮਗਾੜ ਤਾਂ ਉਨਾ ਹੀ ਹੈ ਯਾਰ।
ਹਾਂ, ਸੈਂਟਰ ਜਗ੍ਹਾ ਮਿਲ ਲਈ ਆਪਾਂ ਨੇ ਕੱਲਾ।
ਉਹ ਬਾਬੇ ਬੱਸ ਕਰੋ ਹੁਣ,
ਇਹ ਲੈ
ਮੈਂ ਚੱਲ ਉਧਰ ਮਿਲਣਾ ਹੁਣ।
ਕੰਪਨੀ ਨਾਲ ਫੇਲ ਕਰ ਦਿਓ।
ਇਹਦਾ ਬਰਾਬਰ ਹੀ ਹੋਊਗਾ।
ਹਾਂ, ਮੈਂ ਟਰੈਕਟਰ ਵਿਕਣ ਲੱਗਿਆ 47 ਆ 60।
ਦੱਸ ਹੁਣ।
ਮਗਰਾੜ ਉਨਾ ਹੀ ਹੈ,
ਉਨਾ ਹੀ ਆ, ਉਨਾ ਹੀ ਆ।
ਫਿਰ ਉਨਾ ਹੀ ਹੈ ਫਿਰ।
ਉਨਾ ਹੀ ਮਗਰਾੜ ਹੈ।
ਫਿਰ ਉਹ ਇੰਨੀ ਕੁ ਛੇਤੀ ਲੱਗਣੀ ਆ।
ਸੇਵੇਂ ਹੋਊਗਾ, ਸੇਵੇਂ ਹੋਊ।
ਇਹ ਲੈ
ਛਤਰੀ ਇੰਨੀ ਕੁ ਲੱਗਣੀ ਆ। ਚੌੜਾ ਉਨਾ ਹੀ ਆ, ਉਨਾ ਹੀ ਚੌੜਾ।
ਉਹ ਬੈਠਾ ਦੇ ਦਵਾ ਲਿਆਵਾਂ ਦੇ।
ਸੇਮ ਹੀ ਲੱਗਣੀ ਛਤਰੀ, ਬਾਡੀ ਲੱਗਣੀ ਤੇ।
ਚੌੜਾ ਵੀ ਉਨਾ ਹੀ ਹੈ, ਉਂਗਲ ਫਰਕ ਹੁੰਦਾ ਮਾੜਾ ਮੋਟਾ ਸੂਤਾਂ 'ਚ ਬਸ।
ਉਨਾ ਹੀ ਆ, ਉਹੀ ਫਰਕ ਆ। ਉਹ ਬਸ ਉਹ ਕਰਕੇ ਫਰਕ ਆ, ਪਲੇਟਫਾਰਮ ਕਰਕੇ ਫਰਕ ਹੋਣਾ ਮਾੜਾ ਮੋਟਾ ਇਹਦਾ ਯਾਰ। ਨਹੀਂ ਉਹੀ
ਬਸ
ਉਹਦੇ ਕਰਕੇ ਫਰਕ ਆ ਮਾੜਾ ਜਿਹਾ ਬਸ।
ਉਨਾ ਹੀ ਆ ਬਰਾਬਰ, ਆਹੀ ਛਤਰੀ ਲੱਗਣੀ ਆ ਯਾਰ।
ਹਾਂ
ਆ ਕਾਹਦੇ ਵਾਲਾ ਗੇਅਰ ਹੈ?
ਪੁਲੀ ਵਾਲਾ ਅਰਜਨ ਵਾਂਗੂ
ਠੀਕ ਹੈ।
ਨੋਵੋ ਵਾਂਗੂ
ਆ ਟੂਲ ਦੇਖ ਬਣ ਗਈ ਅੱਗੇ ਹੋਈ ਜੀ ਹੈ।
ਹੂੰ।
ਠੀਕ ਹੈ, ਇੱਥੇ ਸਾਈਡ ਪਰ ਉੱਥੇ ਮਗਰਾੜ ਪਰ ਨਾ ਮਾੜਾ ਮੋਟਾ ਹਿੱਲੀ ਜਾਂਦਾ, ਉਹ
ਬੈਟ ਵੀ ਨਹੀਂ ਹੁੰਦਾ।
ਆ ਯਾਰ।
ਬੈਠ ਨਹੀਂ ਹੁੰਦਾ। ਹੁਣ ਉੱਥੇ ਲੋਟ ਆ ਗਿਆ ਆਪਣੇ, ਐਨ ਬਣਾਤਾ।
ਆਹ।
ਲੈ ਇੱਥੇ ਆ ਗਈ ਨਾ ਲੋਟ, ਐਨ ਫਿੱਟ ਆ। ਹੁਣ ਰੰਗ ਲਿਆਉਂਗੇ, ਰੰਗ ਮਾਰ ਦੂੰਗੇ ਪੱਤੀ ਜਿਹੜੀ ਥੱਲੇ ਲਾਈ ਆ। ਠੀਕ ਨਹੀਂ ਗੱਲ? ਹੁਣ ਤਾਂ ਪਤਾ ਵੀ ਨਹੀਂ ਲੱਗਦਾ, ਜਿਹੜੀ ਥੱਲੇ ਨਵੀਂ ਪੱਤੀ ਲੱਗੀ ਉਹਨੂੰ ਰੰਗ ਵੱਜਣਾ ਜੰਗ ਜੁੰਗ ਤੇ।
ਹੂੰ ਹੂੰ।
ਉਹਨਾਂ ਦੇ ਫੜ ਲਿਆਉਂਗੇ Farmtrac ਵਾਲਿਆਂ ਦੀ ਸਪਰੇਅ ਹੁੰਦੀ ਇੱਕ, ਉਹੀ ਮਾਰ ਦੂੰ ਹੈਨਾ।
ਲੋੜੇ ਨਹੀਂ ਹੈ, ਠੀਕ ਠੀਕ ਹੈ, ਲੋੜੇ
ਨਹੀਂ ਠੀਕ ਹੈ, ਅੱਬਲ ਮਨ ਪਤਾ ਹੀ ਨਹੀਂ ਉਹ ਕਿਹੜਾ ਦਿਖਦੀ ਆ ਬੱਤੀ ਨਾਲੇ ਹੈਨਾ।
ਹੂੰ।
ਲੰਬਾ ਤਾਂ ਯਾਰ ਉਨਾ ਹੀ ਆ, ਤੁਸੀਂ ਕਹੀ ਜਾਂਦੇ ਆ।
ਇਹ ਲੰਬਾਈ ਦਾ ਫਰਕ ਹੋਊਗਾ ਇਹਦਾ।
ਕੋਈ ਨਹੀਂ ਕੰਮ ਦੇ ਮਗਰਾੜ।
ਨਾ ਨਾ, ਇਹ ਨਾ ਮਿਣ ਫਿਰ ਉਹ ਨਾਲ ਮਿਣ, ਇਹਦਾ ਇੰਚਾਂ ਦਾ ਫਰਕ ਹੁੰਦਾ ਚੀਆਂ ਚ ਯਾਰ। ਐ ਤੂੰ ਪੈਰਾਂ ਕੱਢ ਸਕਦਾ ਇੰਚਾਂ ਦਾ ਫਰਕ ਦਾ।
ਉਹ ਤੁਸੀਂ ਉਨੇ ਹੀ ਆ, ਇਹ ਲੰਬਾ ਲੱਗਦਾ
ਇਹ ਲੰਬਾ 60 ਮੁੱਲ
ਢਾਲ
ਹਾਂ ਚੱਲ
ਲੰਬਾ।
ਲਾ ਉੱਪਰ ਨੂੰ ਪਤਾ ਲੱਗਣਾ।
ਆਹ ਲੈ ਮੈਂ ਲਿਆ ਸਾਈਡ 'ਤੇ ਲਿਆ ਇਹਨੂੰ, ਲਿਆ ਉਰੇ ਨੂੰ, ਉਰੇ ਨੂੰ ਲਿਆ।
ਸਾਈਡ ਪਰ ਮੈਨੂੰ ਤੂੰ ਡੰਡੇ ਕਾ ਮਿਣੇ ਯਾਰ।
ਆ ਬਾਹਰ ਕੱਢ
ਆਹ ਤੰਗੜੀ ਚੱਕ ਲਾ, ਤੰਗੜੀ ਚੱਕ ਲਾ।
ਉਹ ਡੰਡਾ ਹੁਣ ਕਿੱਥੇ ਉਰੇ? ਕਿਹੜਾ ਤੰਗੜੀ ਦਾ ਕਿਹੜਾ ਰੱਖਣਾ ਨਹੀਂ ਮਿਲਦਾ ਤਾਂ ਫਿਰ ਉਹਦੇ ਨਾਲ
ਤੰਗੜੀ ਕਿਆ ਹੁੰਦੀ ਆ? ਬਾਬਾ ਡੰਡੇ ਕਹਿੰਦੇ ਮੈਂ ਹੋਣਾ ਇਹ ਪੈਰਾਂ ਕਹਿੰਦਾ ਮਿਣ ਗਿਆ ਤੇ ਜ਼ਮੀਨ ਥੋੜੀ ਆ।
ਟਰੈਕਟਰ ਢਾਲਾ ਉੱਧਰ ਬਾਲੀ ਸਾਈਡ।
ਚੱਲ ਮੈਂ ਤੈਨੂੰ ਦੱਸੂਗਾ। ਚੱਲ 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 ਓਏ।
ਹੈਗਾ ਫਰਕ ਭਾਈ, ਮੈਂ ਕਿਹਾ ਹੈਗਾ ਫਰਕ ਇੰਨਾ।
ਤੇ ਤੈਨੂੰ ਕਿਆ ਕਿਹਾ ਤਾਂ ਮੈਂ ਅੱਖਾਂ ਦਾ ਦੇਖਦਾ ਫਰਕ ਯਾਰ।
ਹਾਂ, ਇੰਨਾ ਫਰਕ ਹੈ।
60 ਬੜਾ ਹੈ।
ਉਹ ਲੰਬਾਈ ਚ
ਲੰਬਾਈ 'ਚ ਬੜਾ,
ਉਹ ਲੰਬਾਈ 'ਚ ਵੱਧ ਹੈ,
ਉਹ ਉੱਪਰ ਨੂੰ ਠੀਕ ਹੈ, ਉਚਾਈ ਮਾ
ਲੰਬਾਈ 'ਚ ਵੱਧ ਆ। ਉਚਾਈ ਮਾੜਾ ਫਰਕ ਹੋ ਗਿਆ ਤਾਂ ਇਹ ਦੇਖਾਂ ਤੁਹਾਨੂੰ ਦੱਸ ਦਿੰਦਾ ਮੈਂ ਪੈਰਾਂ ਤੋਂ ਆ ਕੇ।
ਉਚਾਈ ਦਾ ਬਰਾਬਰ ਹੈ, ਉਚਾਈ ਦਾ ਬਰਾਬਰ ਹੈ।
ਉਚਾਈ ਦਾ ਵੱਧ, ਉਚਾਈ ਦਾ
ਉਚਾਈ ਵੱਧ ਹੋ ਗਈ ਮਾੜੀ ਜਿਹੀ ਉਹਦੀ।
ਕਿਹੜੇ ਦੀ
ਉਹਦੀ ਵੱਧ ਹੋ ਗਈ।
ਉਹਦੀ
ਨਹੀਂ ਪਤਾ ਲੱਗਦਾ।
ਮਰਾੜ ਸੇਮ ਹੈ, ਪਿੱਛੇ ਮਰਾੜ ਸੇਮ ਹੈ।
ਹਲਕਾ ਜਿਹਾ ਫਰਕ ਆ, ਹਲਕਾ ਜਿਹਾ ਫਰਕ ਆ, ਟੁੱਟ ਦਾ ਫਰਕ ਹਲਕਾ ਜਿਹਾ ਬਸ। ਆਹ ਦੇਖ ਚਾਚੇ, ਤੈਨੂੰ ਦਿਖਾ ਦਿੰਦਾ।
ਉਹਦਾ ਫਰਕ ਹੁੰਦਾ।
ਉਰੇ ਤੇ ਦੇਖ ਯਾਰ, ਆਹ ਇਹਦੀ ਐ ਪਲੇਨ ਜਾਗੀ, ਉਹਦੀ ਉੱਪਰ ਉੱਠੀ ਮਾੜੀ ਜਿਹੀ, ਬਾਹ ਫਰਕ ਆ। ਆ ਕੈਮਰੇ ਮੈਂ ਦੇਖ ਤੁਹਾਨੂੰ ਦਿਖਾਵਾਂ ਕੈਮਰੇ 'ਚ, ਇਹ ਆਹ ਦੇ
ਮਾੜਾ ਜਿਹਾ ਉਹਦਾ ਉਹ ਫਰਕ ਹੈ ਇਹਦੇ ਟਾਇਰ।
ਮਾੜੇ ਟੁੱਟ ਦਾ ਫਰਕ ਆ, ਲੰਬਾਈ 'ਚ 60 60 ਬੜਾ।
ਹਾਂ, ਫਿਰ ਉਹਦੇ ਟਾਇਰ ਪਹਿਲੇ ਹੀ ਬੜੇ ਆ ਗਏ ਨਾ ਮੂਰੇ, ਹੈ ਕਿ ਨਹੀਂ?
ਹਾਂ, ਬੜੇ ਆ ਕੇ ਫਰਕ ਹੈ।
ਉਹ ਬੜੇ ਟਾਇਰਾਂ ਕਰਕੇ ਫਰਕ ਪੈ ਗਿਆ।
60 60 ਲੰਬਾਈ 'ਚ ਵੱਧਦਾ ਇੱਧਰ ਨੂੰ। ਲੰਬਾਈ ਤਾਂ ਜੇ ਨਾ ਪਾਈ ਤੀ ਫਲਕਾਰੀ ਪਾਈ ਤੀ, ਫਲਕਾਈ ਪਾ ਲੱਗ ਜਾਣਾ ਵੀ 60 60 ਇਹਨੂੰ ਬੜਾ ਛੋਟਾ ਸੀ ਇਹਨੂੰ।
ਜਿਹੜਾ 45 ਹੈ, ਜਿਹੜਾ 45 ਟਰੈਕਟਰ ਹੈ, ਇਹ ਤਾਂ 47 ਹੈ। 45 ਦੇ 12 13 ਦੇ ਟਾਇਰ ਹੈ ਨਾ, ਉਹਦੇ 13 ਦੇ ਟਾਇਰ ਹੈ, ਉਹਦੇ ਮਗਰਾੜ ਨੇ ਨਾ ਖਾਲੀ ਖਾਲੀ ਜਿਹੇ ਲੱਗੀ ਜਾਂਦੇ ਆ।
13 ਟਾਇਰ
ਹੁਣ ਇਹਦੇ ਭਰਮੇ ਭਰਮੇ ਲੱਗਦੇ ਆ, ਇਹਦੇ ਭਰਮੇ ਇਹਦੇ ਲੱਗਦੇ ਆ।
ਇਹਦੇ ਵੀ ਟਾਇਰ ਥੋੜੇ ਛੋਟੇ ਕਰਕੇ ਪਿਛਲਾ ਹਿੱਸਾ ਬਰਾਬਰ ਨਹੀਂ ਟਰੈਕਟਰ, ਇੰਨਾ ਕੁ ਫਰਕ ਟਰੈਕਟਰ ਦਾ, ਇਹ ਇੰਨਾ ਕੁ ਉੱਚਾ ਹੋਊਗਾ ਟਰੈਕਟਰ ਉਹ ਪਰਲਾ।
ਹਾਂ
ਉਹ ਟਾਇਰ ਛੋਟੇ ਕਰਕੇ ਨੀਵਾਂ ਹੋ ਗਿਆ ਉਹ।
ਆਹ ਉਹ ਆਹ ਉਹ ਟਾਇਰਾਂ ਦਾ ਫਰਕ ਪੈ ਗਿਆ ਉਹਨੂੰ।
ਹਾਂ, ਉਹ ਮਗਰਾੜ ਸੇਮ ਆ ਗਿਆ ਉਹਦੇ। ਔਰ ਦਿਖਾ ਦੇ ਮਗਰਾੜ ਐਨ ਸੇਮ ਹੈ।
ਆਹ
ਮਗਰਾੜ ਸੇਮ ਲਾ ਕੇ ਦੇਖ ਲੈ। ਆਹ ਉਹਦੇ ਇਹ ਆ ਉਰੇ ਸੇਮ ਆ ਗਏ, ਇਹੀ ਦਿਸ਼ਾ ਮੋੜਿਆ ਚੱਲ।
ਹਾਂ, ਸੇਮ ਆ ਗਿਆ। ਹਾਂ
ਆ ਉਰੇ ਤੇ ਉੱਚਾ ਲੱਗ ਗਿਆ।
ਹਾਂ
ਇਹ ਇੱਥੇ ਬਣਦਾ ਬੈਲੈਂਸ,
ਹਾਂ,
ਇੰਨਾ ਕੁ ਫਰਕ ਆ।
ਠੀਕ ਹੈ, ਸੌਦਾ ਲੋਟ ਹੈ। ਉਹ ਮੁੰਡਿਆ, ਸੌਦਾ ਲੋਟ ਹੈ, ਪੈਸੇ ਦੇਖ ਲੈ, ਖੜਾ ਹਾ 18 ਲੱਖ ਨਾ, ਕਿੰਨਾ?
ਸੌਦਾ ਤਾਂ ਬਾ ਲੋਟੇ ਆ ਸਾਰੇ, ਜ਼ਿਆਦਾ ਹੋ ਗਿਆ।
16 ਲੱਖ ਖੜਾ ਹੈ,
16 ਲੱਖ,
ਇਹੀ ਲੱਗਣਾ।
16 ਲੱਖ ਖੜਾ,
16 16.5 ਦੇ ਗੇਟ 'ਚ।
16 ਲੱਖ ਖੜਾ, 16 ਲੱਖ। ਠੀਕ। ਉਹਨੂੰ ਆ ਕੇ ਜੀ ਦਿੱਤੀ ਵੀ ਇਹਨੂੰ।
ਹੈਂਡ ਬ੍ਰੇਕ ਹੈ।
ਹੈਂਡ ਬ੍ਰੇਕ
ਅੱਛਾ, ਇਹਦੀ ਉਰੇ ਦੇਤੀ ਹੈਂਡ ਬ੍ਰੇਕ ਹੈ, ਉਹਦੇ ਉੱਕਣਾ ਦੂਰ ਖਿੱਚਣੀ ਹੈ, ਇਹਦੀ ਉਰੇ ਦੇਤੀ ਹੈ।
ਉਹਦੇ 'ਚ ਚੇਂਜ ਨਹੀਂ ਕਰਿਆ ਉਹਨਾਂ ਨੇ ਕੁਝ ਵੀ, ਸ਼ੋਰ ਚੇਂਜ ਆ ਬਸ ਉਹ ਅੰਦਰ ਇਹ
ਆਹ
ਇਹ ਵੀ ਤਿੰਨ ਸਿਲੰਡਰ ਆ।
ਤਿੰਨ
ਤਿੰਨ ਹੈ ਸਿਲੰਡਰ, ਤਿੰਨੇ ਆ ਵੀ। ਜਿਹੜਾ ਬੜਾ ਖੜਾ ਤਾਂ ਇੱਕ ਅੰਦਰ, ਉਹ ਕਹਿੰਦਾ ਉਸ ਕਾ ਸਿਲੰਡਰ ਤਾਂ ਉਹ ਵੀ ਤਿੰਨੇ ਆ।
ਉਹ ਵੀ ਤਿੰਨੇ ਆ,
ਇਹ ਉਹਦੇ ਤਿੰਨ ਆ ਸਾਰੇ ਮਹਿੰਦਰੇ ਵਾਲੇ
ਮਹਿੰਦਰਾ ਵਾਲਿਆਂ ਦੇ ਯਾਰ, ਜਿਹੜਾ ਮਹਿੰਦਰਾ ਵਾਲਿਆਂ ਦੇ ਚਾਰੇ ਆਉਂਦੇ ਆ,
ਤੇ ਚਾਰ ਹੀ ਹੁੰਦੇ।
ਚਾਰ ਆ।
ਉਹ ਚਾਰੇ ਆਉਂਦੇ ਸਾਰੇ, ਜੇ ਛੋਟਾ ਜੇ ਬੜਾ ਜੇ ਹਨਾ
ਉਹ ਛੋਟੇ ਹਾਂ ਚਾਰ ਆ।
265 ਦੇ ਵੀ ਚਾਰ ਸਿਲੰਡਰ।
ਨਾ। 265 ਤਿੰਨ ਹੈ,
ਚਾਰ ਆਈ ਆ।
265 ਉਹਦੇ ਫੇਰ ਨਜ਼ਾਰਾ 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 ਦੇਖਦੇ ਛੱਡ ਕੇ ਇਹਨੂੰ ਹੁਣ ਮੰਡ ਕੇ ਜਾਂਦੇ ਕਿਤੇ ਨੇ ਇਹਨੂੰ ਉੱਥੇ ਦੇਖਦੇ ਛੱਡ ਕੇ ਇਹਨੂੰ ਗੈਲ।
ਸਾਰਿਆਂ ਦੀ ਚਾਰ ਸਿਲੰਡਰ ਆ ਉਹਦੇ।
ਉਹ ਇਹਦਾ ਦੇਖ ਕਿੰਨਾ ਫਰਕ ਲੱਗਦਾ ਇਹਦਾ, ਜਿੱਥੇ ਪੈਰ ਰੱਖਦੇ ਆਪਾਂ ਉਹਦਾ ਕਿੰਨਾ ਨੀਵਾਂ ਲੱਗਦਾ ਇਹਨਾਂ ਨੂੰ, ਇਹਦਾ ਉੱਚਾ ਲੱਗਦਾ ਹੈ ਹਨਾ।
ਉਹਦੇ ਪਲੇਟਫਾਰਮ ਬਣਾ
ਹਾਂ, ਟਾਇਰ ਮੈਂ ਕਹਿੰਦਾ ਸਾਲੀ ਦੇ ਬਰਾਬਰ ਹੀ ਆ ਗਏ ਉਹ ਦੂਆਂ ਦੇ ਨਾ, ਉਨੀ ਉੱਚੇ ਹੋ ਗਏ।
ਨਹੀਂ ਸੀ ਹੋ ਗਈ।
ਉੱਥੇ ਸਾਡਾ ਡੂਮਣਾ ਹੀ ਪੈ ਗਿਆ ਤਾ ਮੇਰੇ ਮਗਰ ਤਾਂ ਖੇਤ ਮਾ।
ਕਿਤੇ।
ਹੁਣ ਸਰੋਂ ਨੂੰ ਆਉਂਦਾ ਫੁੱਲ ਨੂੰ, ਡੂਮਣੇ ਲੱਗ ਗਏ ਉੱਡਣ। ਅੱਗੇ ਨਹੀਂ ਤਾਂ ਉੱਡਦੇ ਪਛਾਲ ਮਾ, ਹੁਣ ਡੂਮਣਾ ਧੁੱਪਾਂ ਨਿਕਲਦੀ ਨਾ ਉੱਡਦਾ ਸਾਲਾ, ਸ਼ਾਮਾਂ ਨੂੰ ਜਾਂਦੇ ਆ ਇਹ। ਮੈਂ ਤਾਂ ਚੱਕਿਆ ਮੋਟਰਸਾਈਕਲ ਨੱਠਿਆ ਆ, ਮੈਂ ਕਿਹਾ ਹੁਣ ਭਰਨਾ ਬਦਲ ਕੇ ਲਿਆਉਂਗਾ। ਕਾਲੇ ਪਰਨੇ ਵੀ ਜ਼ਿਆਦਾ ਆਉਂਦਾ। ਮੈਂ ਕਿਹਾ ਖਾ ਲੈਣਾ ਇੱਥੇ ਕਿਸੇ ਨੇ ਕੂਕ ਵੀ ਨਹੀਂ ਸੁਣੀ। ਆਹ ਮੈਂ ਕਿਹਾ ਨਹੀਂ, ਇਹ ਸਾਲਾ ਬੁਰਾ ਭੇਸ ਪਿਆ ਪਿਆ। ਕਾਲਾ ਖੜਾ ਪਾਣੀ ਲਾਉਂਦਾ ਲਬੂ ਕਰ। ਕਹਿੰਦੇ ਅਸੀਂ ਭਈਆ ਕਿੰਨਾ ਘੰਟੇ ਨੂੰ ਹੁਣ
ਕਿੰਨੇ ਟਾਈਮ ਚ ਤੋੜ ਤੇ ਲਾਪਰੀ ਤੂੰ ਨੇ?
ਹੂੰ।
ਕਿੰਨੇ ਟਾਈਮ ਚ ਤੋੜ ਤੇ ਲੱਭ ਛਤਰੀ?
2.5 ਘੰਟੇ।
ਯਾਰ ਇੱਕ ਟਰੈਕਟਰ ਥੋੜੋ ਆਉਂਦਾ ਬਾਈ।
ਉਹ ਪੰਜ ਛੇ ਜਣੇ ਆ ਤਾਂ ਵੀ ਚਿੰਬੜ ਜਾਂਦੇ ਆ।
ਮੈਂ ਤਾਂ ਟਰੈਕਟਰ ਵੀ ਜ਼ਿਆਦਾ ਆਉਂਦੇ ਹੋਣੇ ਫਿਰ। ਕੈ ਟਰੈਕਟਰ ਨੇ ਤੁਹਾਡੇ? ਤਿੰਨ ਕਿ ਚਾਰ ਖੜੇ ਤੇ
ਸਾਡੇ ਉਹ ਦੋ ਤੇ।
ਦੋ ਹੋਰ ਹੋਣ, ਇੱਕ ਦੋ।
ਨਾ ਨਾ, ਸੱਤ ਨਾਲੋਂ ਪਹਿਲਾਂ 9 ਵਜੇ ਫਿਟਿੰਗ ਕਰਨ ਲੱਗ ਜਾਂਦੇ ਕਹਿੰਦੇ ਅਸੀਂ।
ਅੱਛਾ,
ਹਾਂ, 9 ਵਜੇ ਸ਼ੁਰੂ ਕਰ, ਦੁਕਾਨ ਸ਼ੁਰੂ ਕਰ ਦਿੰਦੇ ਅਸੀਂ ਕੰਮ ਕਹਿੰਦੇ।
ਇਹ ਕਿੱਧਰ ਆ ਦੁਕਾਨ ਇਹਨਾਂ ਦੀ?
ਸਿੱਸਾ ਰੋਡ ਪਰ।
ਅੱਛਾ, ਪਰਾਂ ਨੂੰ ਚਲੇ ਗਏ ਜਦ।
ਹੂੰ।
ਠੀਕ ਆ। ਇੱਕ ਟੰਗਰਾਲੀ ਵਾਲੇ ਦੀ ਉਹਨਾਂ ਵੀ ਹੈਗੀ ਆ।
ਖਾਸੀਆਂ ਦੁਕਾਨਾਂ ਉੱਥੇ ਤਾਂ।
ਹਾਂ, ਨੀਵੀਂ ਜੀ ਦੁਕਾਨ ਤਾਂ ਨੀ ਨੀਵੀਂ ਜੀ
ਲੱਕੜੀ ਦਾ ਹੱਥ ਹੈ।
ਸਿੱਸੋਂ ਜਾਂਦੇ ਆ,
ਐ ਹੱਥ ਹੋਣੀ ਐ।
ਪਰਲੇ ਹੱਥ ਯਾਰ।
ਜਦੋਂ ਸਿੱਸੋਂ ਜਾਂਦੇ ਇਹ ਸਾਹਮਣੇ ਇੱਧਰ।
ਅੱਛਾ, ਇੱਧਰ ਹੈ, ਇੱਧਰ ਵੀ
ਦੋ ਤਾਂ ਖੋਲੀਆਂ ਸਾਹਮਣੇ ਵੀ ਆ।
ਕਾਲੀ ਦੇ ਯਾਰ ਮੋੜ ਮੋੜ ਮੁੜ ਜਾ।
ਹੈਗੀ ਆ।
ਦੋ ਦੋ
ਹਾਂ ਹਾਂ,
ਮੁੜ ਕੇ ਸੱਜੇ ਹੱਥ, ਥੋੜੀ ਦੂਰ ਹੈ ਸੱਜੇ ਹੱਥ।
ਨਹੀਂ ਦੀ ਆ।
ਠੀਕ ਆ।
100 ਕੁ 200 ਮੀਟਰ ਪਰ ਜਾ ਕੇ ਬਸ ਹੈ।
ਇੱਧਰ ਵੀ ਹੈਗੀ, ਮੈਂ ਕਿਹਾ ਇੱਧਰਲੇ ਹੱਥ ਵੀ ਹੈਗੀ,
ਇੱਧਰ ਵੀ ਹੈਗੀਆਂ,
ਸਾਹਮਣੇ ਹੀ ਆ, ਸਾਹਮਣੇ ਹੀ
ਖੱਬੇ ਹੱਥ ਵੀ ਹੈਗੀ ਆ।
ਇੱਧਰ ਵੀ ਹੈਗੀਆਂ ਆ।
ਆ, ਸਾਹਮਣੇ ਹੀ ਆ ਉਹ।
ਇਹਨਾਂ ਦੀ ਉਹ ਵੀ,
ਬਹੁਤ ਆ ਦੁਕਾਨਾਂ ਉੱਥੇ ਯਾਰ।
ਹਾਂ, ਇਹਨਾਂ ਦੀ ਉਹ ਆ।
ਉਹ ਵੀ ਇਹਨਾਂ ਦੀ ਉਹ ਹੈ, ਦੋ ਇਹਨਾਂ ਦੀਆਂ ਫਿਰ।
ਛਤਰੀ ਇੱਧਰ ਪਈਆਂ, ਉੱਧਰ ਵੀ ਪਈਆਂ।
ਉਹਨਾਂ ਨੂੰ ਬਾਹ ਬੂ ਕੇ ਦੇਖ ਲਓ ਕਿ ਨਹੀਂ ਪਾਉਣਾ ਹਲੇ।
ਬਸ ਠੀਕ। ਪਾ ਕੇ ਕਿੱਥੇ ਦੇਖੀਏ ਹੁਣ, ਜਿੱਥੇ ਬਾਹਣਾ ਅੱਗੇ ਰੂਟਾ ਵੀਟਰ ਪਾ ਕੇ ਦੇਖਣਾ, ਦੇਖ ਲਓ ਉੱਥੇ ਝੁੱਟੀ ਰੱਖਣੀ ਆ ਹੈ।
ਬਾੜਾ ਬਾਅਦ ਰੋਟਾਵੀਟਰ ਦਾ 9 ਫੁੱਟਾ ਬੜਾ ਹੋ ਜਾਣਾ। 9 ਫੁੱਟਾ ਬੜਾ ਰੋਟਾਵੀਟਰ।
ਤਵੀਆਂ ਨੂੰ ਛੱਡੋਗੇ ਹੁਣ ਉੱਥੇ ਵੰਡ 'ਚ।
8 ਫੁੱਟ ਦਾ ਹੈ ਰੋਟਾਵੀਟਰ ਨੂੰ।
ਨੌ ਤਾਂ ਜ਼ਿਆਦਾ ਧੱਕਾ ਹੋ ਜਾਣਾ।
ਅੱਠ ਪਾਉਣਾ ਜਗਦੀਪ ਨਾਲ ਪਾ ਕੇ ਦੇਖ ਲਓ।
8 ਆਈ ਤੇ ਹਾਣ ਦਾ, 8 ਤੇ ਹਾਣ ਦਾ।
ਅੱਠ ਦਾ ਠੀਕ ਹੈ ਇਹਨੂੰ ਤੇ ਸੱਤ ਠੀਕ ਹੈ।
9 ਫਿਰ ਐ ਜ਼ੋਰ ਜ਼ੋਰ ਮਾਰਨਾ ਪੈਣਾ। ਚੱਲ ਚੱਲ ਤਾਂ 9 ਹੀ ਪੈਣਾ, ਪਰ ਐ ਕਾਹਨੂੰ ਧੱਕਾ ਕਰਨਾ ਨਵੇਂ ਟਰੈਕਟਰ ਨੂੰ?
ਹੂੰ
ਨਵੇਂ ਟਰੈਕਟਰ ਦਾ ਧੱਕਾ ਕਾਹਨੂੰ ਕਰਨਾ? ਚਾਰ ਦਾ 9 ਵੀ ਲੈਣਾ ਇਹਨੇ, ਪਰ ਕਿਆ ਫਾਇਦਾ ਉਹਦਾ? ਇਹ ਗੂੰ ਗੂੰ ਕਰੀ ਗਿਆ ਫਿਰ।
ਉੱਥੇ ਦੇਖੂਗੇ ਤਵੀਆਂ ਨੂੰ ਹੁਣ 11 11 ਨੂੰ।
ਪਹਿਲਾਂ ਤਵੀਆਂ ਟਰੈਕਟਰ ਨੂੰ ਖੋਲ ਕੇ ਗਰਮ ਕਰ, ਫਿਰ ਚਾਹੇ 9 ਵੀ ਪਾ ਲਈ। ਠੀਕ ਨਹੀਂ?
ਖੁੱਲ੍ਹਾ ਤਵੀਆਂ ਨੂੰ ਹੈ ਟਰੈਕਟਰ,
ਹੂੰ।
ਖੁੱਲਣਾ ਤਵੀਆਂ ਨੂੰ ਇਹਨੇ।
1000 ਰੁਪਏ ਤੇਲ ਪੀਤਾ ਇਹਨੇ।
ਕਿੱਥੇ ਨੂੰ?
ਮੋਰਿੰਡੇ ਤੇ ਘਰ ਜਿਹੜਾ ਘੁਮਾਇਆ ਉਰੇ ਉਹ ਅਲੱਗ, ਜਿਹੜਾ ਕੱਲ ਕੱਲ ਕਰਾਲੀ ਨੂੰ ਗਿਆ, ਮੁੜ ਕੇ ਆਇਆ 1000 ਰੁਪਏ ਦਾ ਤੇਲ
ਹੂੰ ਹੂੰ
ਬਹੁਤ ਐਵਰੇਜ ਆ, ਬਹੁਤ ਆ।
ਪਵਾਇਆ 1000 ਰੁਪਏ ਦਾ, ਉੱਥੇ ਸੂਈ ਫਿਰ ਚਲੇਗੀ।
ਇਹ ਤਾਂ ਬਹੁਤ ਐਵਰੇਜ ਆ।
ਐਵਰੇਜ ਤਾਂ ਹੁਣ ਹਲੇ ਖਾਲੀ ਚੱਲਦਾ ਹੈ।
ਫਿਰ ਵੀ ਬਹੁਤ ਆਚੇ।
ਐਵਰੇਜ ਤਾਂ ਹੁਣੀ ਹੋਇਆ ਯਾਰ।
ਮੋਰਿੰਡੇ ਤੇ ਆਇਆ, ਮੰਨ ਲਾ ਮੋਰਿੰਡੇ ਨੂੰ ਫੇਰ ਗਿਆ, ਫੇਰ ਆ ਗਿਆ, ਦੋ ਗੇੜੇ ਹੋ ਗਏ।
ਹੂੰ ਮਰਡੇ ਦੋ ਗੜੀ ਲਾਇਆ ਹੈ ਇੱਕ।
ਕਰਾਲੀ ਦਾ ਕਰਾਲੀ ਮੰਡੀ ਨਹੀਂ ਪੈਂਦਾ ਆਪਾਂ ਨੂੰ।
ਆਹੋ, ਉਨਾ ਹੀ ਪੈ ਜਾਂਦਾ ਉਹ ਵੀ।
ਦੋ ਗੇੜੇ ਮੰਨ ਲਾ 1000 ਰੁਪਏ ਚ ਯਾਰ, 500 ਗੇੜਾ ਪਿਆ।
25 ਕਿਲੋਮੀਟਰ, 25 ਯਾਰ 25
ਕਰਾਲੀ 21 ਕਿਲੋਮੀਟਰ ਮੈਨੂੰ ਲੱਗਦਾ। ਆਪਣੇ ਉਰ ਤੇ ਇੰਨੀ ਪੈਣ 25 ਯਾਰ।
ਖੜ ਜਾ, 25 ਕਰਾਲੀ ਪੈ ਜਾਂਦਾ ਹੁਣ।
ਹਾਂ, 25 ਇੰਨੀ ਪੈ ਜਾਂਦਾ ਆਪਣੇ ਉਰ ਤੇ। ਰੋਪੜ ਤੇ 20 20 ਹੈ।
25
ਪੰਜ ਆਪਾਂ ਰੋਪੜ ਲਾ ਲਾ।
ਹੂੰ।
75 ਕਿਲੋਮੀਟਰ ਚਲਾਤਾ, 75 ਕਿਲੋਮੀਟਰ ਹੋ ਗਿਆ।
75 ਕਿੱਦਾਂ ਹੋ ਗਿਆ?
25 ਯਾਰ 75
100 ਹੋ ਗਿਆ।
100 ਹੋ ਗਿਆ, ਦੋ ਗੇੜੇ ਲੱਗ ਗਏ। ਆਣਾ ਆਇਆ ਹਾਂ ਤੇ ਇੱਕ ਇੱਕ ਗੇੜਾ ਲੱਗਿਆ ਭਾਈ।
ਚਲੇ ਗਿਆ, ਆ ਗਿਆ। ਹਾਂ, ਫੇਰ ਮਰੰਡੇ ਦੇ ਤਾਂ ਇੱਕੇ ਅੱਗੇ ਆ।
ਜਾ ਗਏ ਤਾਂ ਮੋਟਰਸਾਈਕਲ ਪਰ ਆਪਾਂ 75 ਲੱਗਿਆ ਭਾਈ, 75।
ਹਾਂ,
ਕੱਲ ਫਿਰ ਗਿਆ, ਫਿਰ ਮੁੜ ਕੇ ਆਇਆ।
ਹਾਂ, ਫਿਰ ਇੱਕ ਗੇੜਾ ਹੋ ਗਿਆ।
100 ਰੱਖ ਲੈ।
ਫਿਰ ਕੱਲ ਉਧਰ ਮੋਰਿੰਡੇ ਤੇ ਆਇਆ।
ਫਿਰ ਇੱਕ ਗੇੜਾ ਹੋ ਗਿਆ। ਮੰਡੇ ਤਾਂ ਆਈ ਇਹ ਗੱਲ ਆ ਗਿਆ ਥੋੜੀ ਮੰਡੇ ਨੂੰ।
ਹਾਂ।
ਉਹ ਜਿੰਨਾ ਮੋਰਿੰਡੇ ਚੱਲਿਆ ਉਰੇ ਚੱਲ ਗਿਆ, 100 ਹੀ ਰੱਖ ਲੈ ਤੂੰ,
25 ਜੇ 75 ਹੋ ਗਿਆ, 75 ਹੋ ਗਿਆ, 75, 100 ਨਹੀਂ।
75 ਹੋ ਗਿਆ।
100 ਹੀ ਰੱਖ ਲੈ, ਇੰਨਾ ਕੁ ਉਰੇ ਵੀ ਚਲਾਤਾ ਲੋਕਲ।
ਹਾਂ।
ਲੋਕਲ ਘੰਟੇ ਨੋਟ ਕਰਨ ਤੇ ਬਾਤ ਕਿੰਨੇ ਘੰਟੇ ਚੱਲ, ਕਿੰਨੇ ਘੰਟੇ ਖਾਦਾ?
ਇੰਨੇ ਘੰਟੇ ਚੱਲ ਗਿਆ ਇਹ। ਅੱਛਾ, ਘੰਟੇ ਦਾ ਕੁਝ ਨਹੀਂ ਚੱਲਿਆ ਇਹ,
ਚੱਲੇ ਚੱਲੇ ਹੀ ਕਿਹੜਾ ਹਲੇ ਅਗਰ ਬਾਹੀ ਮੈਂ ਚੱਲਿਆ।
ਹਾਲੇ ਤਾਂ ਚੱਲੇ ਹੀ ਨਹੀਂ ਇਹ।
ਦੋ 5-7 ਘੰਟੇ ਤਾਂ ਹੋ ਗਏ ਹੋਣਗੇ, ਨਹੀਂ?
ਉਹਦਾ ਲੋਕਲ ਹੀ ਚੱਲਿਆ ਹਲੇ। ਇਹ 9.5 ਘੰਟੇ।
ਫੇਰ
9.5 ਘੰਟੇ ਚੱਲੇ ਇਹਦੇ।
ਜਿੱਦਣ ਆਪਾਂ ਏਜੰਸੀ ਚੋਂ ਲੈ ਕੇ ਆਏ ਤੇ ਉਦਣ ਇਹ 5 ਘੰਟੇ ਪਰ ਤਾਂ।
9.5 ਚੋਂ ਦੇਖ ਲਾ ਤੂੰ, 1000 ਦਾ 11 12 ਲੀਟਰ ਤੇਰੇ ਪੰਜ ਦਾ ਹੋਣਾ।
11 ਲੀਟਰ ਰੱਖ ਲਾ। ਉਹ ਠੀਕ ਹੈ, ਐਵਰੇਜ ਹੈ, ਠੀਕ ਹੈ।
ਹਾਂ, 11 ਰੱਖ ਲਾ, ਠੀਕ ਹੈ।
ਇਹ ਤਾਂ ਜਿੱਦਾਂ ਖੇਤ ਚ ਬੜਿਆ ਉਦਾਂ ਪਤਾ ਲੱਗੂ ਐਵਰੇਜ ਦਾ ਤਾਂ।
ਹੂੰ।
ਰੋਡ ਦਾ ਕੋਈ ਐਵਰੇਜ ਨਹੀਂ ਹੈਗੀ।
ਉੱਥੇ ਵੀ ਠੀਕ ਹੀ ਰਹਿਣਾ ਇਹਨੇ।
ਰੇਟ ਖੇਤ ਦਾ ਲੱਗਾ ਪਤਾ ਘੰਟੇ ਦਾ
ਆ ਇਹਨੂੰ ਕੀ ਹੋ ਗਈ ਹੈ?
ਹਾਂ।
ਮਿਣ ਕੇ ਚਲਾਉਣਾ ਆਪਾਂ ਨੇ, ਤੇਲ ਪਾ ਕੇ ਉਨਾ ਹੀ, ਠੀਕ ਨਹੀਂ ਗੱਲ?
ਇਹ ਗੋਲ ਹੁੰਦਾ।
ਹੈਂ?
ਤੇਲ ਪਾ ਕੇ ਮਿਣ ਕੇ ਚਲਾਉਣਾ ਵੀ ਇੰਨਾ ਤੇਲ ਆ।
ਹਾਂ
ਹਾਂ।
ਘੰਟਾ ਲਾ ਕੇ ਫਿਰ ਖੜੂਗੇ।
ਹਾਂ ਹਾਂ
ਪੂਰੇ ਘੰਟੇ ਮੈਂ ਕਿੰਨਾ ਕਰਿਆ, ਫਿਰ ਘੰਟੇ ਹਿਸਾਬ ਕਰ ਦੇਣਾ।
ਹਾਂ, ਫੇਰ ਲੱਗੂਗਾ। ਮੈਂ ਤਾਂ ਤੇਰੇ ਡੋਲ ਨੂੰ ਫਸ ਗਿਆ ਜਾ ਕੇ,
ਉਹ ਪਾਣੀ ਲਾ ਰਹੇ,
ਮੋਰ ਫਸ ਗਿਆ ਉੱਥੇ, ਤਿੰਨ ਡੱਕੇ ਪੱਟੇ ਵੇ, ਨਾ ਪਿੱਛੇ ਮੁੜਦੇ ਸਾਲਾ, ਨਾ ਅੰਦਰ ਨੂੰ ਜਾ ਗਾਂ ਨੂੰ ਜਾਵੇ।
ਉਹ ਕਿਸੇ ਕੋਈ ਬੰਦਾ ਸਲਾਹ ਦੇ ਗਿਆ ਸਾਨੂੰ ਵੀ ਐਂ ਤੋੜ ਲਓ।
ਉਹ ਤਾਂ ਆਹੋ ਫਿਰ।
ਕੋਈ ਬੰਦਾ ਦਾ ਕੋਈ ਜੇ ਪਾਣੀ ਲਾਉਂਦਾ ਪਹਿਲੀ ਵਾਰ ਮੈਂ, ਬੰਦਾ ਆਇਆ, ਕਹਿੰਦਾ ਇਹਨੂੰ ਉਹ ਕਰ ਲਾ, ਤੋੜ ਦੇ ਕਹਿੰਦਾ ਇਹਨੂੰ।
ਹਾਂ ਹਾਂ
ਫਿਰ ਇੱਕ ਵਾਰ ਤੋੜੀ, ਫਿਰ ਕਹਿੰਦਾ ਦੋ ਵਾਰ ਤੋੜ ਲਾ। ਮੈਂ ਤੋੜ ਹੈ ਤੂੰ ਹੀ ਤਾਂ ਮੈਂ ਉਹ ਬੰਦੇ ਸਲਾਹ ਤੀ, ਉਹ ਬੰਦਾ ਆਪੇ ਆਪੇ ਬੰਦਾ ਫਸ ਗਿਆ, ਦੇਖ ਲਾ।
ਹਾਂ, ਮੈਂ ਹੀ ਦਾ ਮੈਂ ਹੀ ਦਾ। ਹਾਂ ਹਾਂ, ਆਹੋ ਫਿਰ,
ਆਪਣੇ ਕਰਮ ਕਰੇ ਹੋਏ ਆਪੇ ਮਾਰ ਲੈਣੇ, ਦੇਖ ਲਾ ਚਾਚੇ।
ਆਹੋ ਫਿਰ।
ਆਏ ਆਉਂਦੇ ਮੂਹਰੇ ਦੇਖ ਲਾ, ਆ ਗਏ ਤੇਰੇ ਮੂਹਰੇ ਕਰਮ ਕਰੇ ਹੋਏ।
ਹੋਰ ਆ ਜਾ ਸਾਲਾ, ਸਾਰੇ ਕੱਪੜੇ ਲੈ ਕੇ ਲਿਪੜ ਕੇ ਮੋਟਰਸਾਈਕਲ ਗਿਰ ਗਿਆ ਮੇਰਾ, ਮੇਰਾ ਮੋਟਰਸਾਈਕਲ ਗਿਰ ਗਿਆ ਨਾ ਪਿੱਛੇ
ਸਾਲਾ ਪਾਣੀ ਜਾਂਦਾ ਕਿੱਥੇ
ਬੰਦੂ ਕਹਿੰਦਾ
ਨੂੰ ਨਾ ਅੱਗੇ।
ਦਾ?
ਕਿਤੇ ਨਹੀਂ ਸੜਕ, ਕਹਿੰਦਾ ਫਿਰ ਕਿਆ ਹੋਇਆ? ਕਹਿੰਦਾ ਡੋਲ ਲੂ, ਕਹਿੰਦਾ ਫਿਰ ਬਗਾ ਕਰ ਲਈ ਹਟ।
ਇਹਨੂੰ ਕੱਲ ਭਰਿਆ ਤਾ, ਪਾਣੀ ਜਾਂਦਾ ਕਿੱਥੇ ਇਹ?
ਆਹਾ, ਉਹ ਲਾਈਟ ਨਾ ਸੀਗੀ ਯਾਰ, ਹੁਣ ਠੀਕ ਹੈ।
ਹੂੰ।
ਹੈ
ਪਤਾ ਨਹੀਂ, ਮੈਂ ਤਾਂ ਪੜਦਾ ਤਾਂ ਹੈ ਜਦੋਂ ਮੈਂ ਆਇਆ।
ਦੇਖੀ, ਸਾਲਾ ਬੁਝ ਵੀ ਜਾਂਦਾ ਆਪਣੇ ਆਪ ਹੀ।
ਉਹ ਅੱਜ ਪਾਲਾ ਰੂਟਾਵੀਟਰ ਤੇ ਰੂਟਾਵੀਟਰ ਫੇਰ ਲਈਏ। ਨਹੀਂ, ਉਹ ਉੱਥੇ ਰੇਤੇ 'ਚ।
ਕਿੱਥੇ? ਕਿਹੜੇ ਮਗਰ? ਕਾਹੇ ਮਗਰ?
ਹਾਂ, ਜੇ ਜਗਦੀਪ ਵਾਲਾ ਪਾਲਣੇ 8 ਫੁੱਟਾ
ਦੇਖ ਲਓ ਭਾਈ, ਥੋੜੀ ਮਰਜ਼ੀ ਹੈ।
ਉਥੇ ਰੂਟਾ ਮਾਰਨੀ ਤੁਸੀਂ ਮਾਰੀਏ ਵਾੜੀ
ਤਵੀਆਂ ਨੂੰ ਚਲਾਉਂਗੇ ਪਹਿਲਾਂ ਯਾਰ।
ਤੇ ਤਵੀਆਂ ਮਾਰ ਲਓ ਪਹਿਲਾਂ ਫਿਰ।
ਮੰਡ ਚਲਾਉਂਦੇ ਨੂੰ, ਤਵੀਆਂ ਨੂੰ ਚਲਾਉਣਾ ਪਹਿਲਾਂ।
ਮੰਟ ਮਤ ਹਾਲੇ ਖੇਤੇ ਬਹੁਤ ਉੱਕੜ ਦੁੱਕੜ ਆ।
ਬੱਲੇ ਵੇ, ਸਾਲਾ ਬੰਦ ਹੋ ਜਾਂਦਾ ਇਹਦਾ ਆਪਣੇ ਆਪ ਹੀ। ਹੁਣ ਮੈਂ ਦੇਖਦਾ, ਮੈਂ ਛੇੜੂਗਾ, ਮੈਨੂੰ ਦੱਸਿਓ ਹੀ ਬੜਿਆ।
ਹੱਥ ਨਾਲ ਲਾ ਲਈ ਤਾਂ ਹੀ ਉੱਥੇ ਠੀਕ ਰਹੂਗਾ।
MRF ਹੈ।
ਬਲ ਗਿਆ, ਬਲ ਗਿਆ। ਬਲ ਪਿਆ ਜੀ, ਬਲ ਪਿਆ।
ਅਰਥ ਖਰਾਬ ਹੈ ਇਹਦਾ। ਇਹਦਾ ਅਰਥ ਖਰਾਬ ਹੈ।
ਅਰਥ ਆਉਂਦਾ ਹੀ ਨਹੀਂ ਪਿੱਛੇ ਤੇ ਇਹਦਾ।
ਪਿੱਛੇ ਤੇ ਨਹੀਂ ਆਉਂਦਾ, ਧਰਤੀ ਨਾਲ ਕਰਿਆ ਜਿਹੜਾ ਉਹ ਖਰਾਬ ਹੈ। ਉਹ ਤਾਂ ਜੰਗ ਜੀ ਪੈ ਗਈ। ਹੁਣ ਅਰਥ ਨਹੀਂ ਬਣਦਾ, ਤਾਰ ਜੀ ਤੇ ਬਲਦਾ ਇਹ। ਸਾਲਾ ਆਪਣੇ ਆਪੇ ਬੁੱਝ ਜਾਂਦਾ। ਛਿੱਲ ਕੇ ਲੱਗਦੀਆਂ ਦੁਬਾਰਾ ਤਾਰਾਂ ਐਨ। ਹੈਂ, ਛਿੱਲ ਕੇ ਲੱਗਦੀਆਂ।
ਕਰਨਾ ਕੀ ਅੱਜ?
ਅੱਜ ਕਰਨਾ ਕੀ ਆਏ ਹੁਣ?
ਹੈਂ?
ਦੇਖ ਲਓ ਕੀ ਕਰਨਾ।
ਵਿਹਲੇ ਆ ਅੱਜ?
ਰੂਟਾਵੀਟਰ ਮਾਰਨਾ ਹੁਣ।
ਰੂਟਾਵੀਟਰ ਚੱਕੋ ਮਾਰੀਏ।
ਉੱਥੇ ਮਾਰਨਾ ਰੇਤੇ ਜਦ ਵੀਰ।
ਉਹ ਇਹਦੇ ਨਾਲ ਰੂਟਾਵੀਟਰ ਨਾ ਪਾਓ।
ਉਹ ਇਹਦੇ ਨਾਲ ਥੋੜੋ ਯਾਰ।
ਤੈਂ ਤਾਂ ਮਾਰਨਾ ਹੀ ਆ, ਤੂੰ ਆਪਣੇ ਨਾਲ ਪਾ ਲਾ।
ਆਹੋ।
ਆਪਣੇ ਪਾਉਣਾ ਤਾਂ ਪੈਣਾ ਉਹ ਗੰਨੇ ਨੂੰ, ਕਹਦਾ ਕਹਿੰਦੇ ਭਾਈ ਇਹ।
ਮੈਂ ਧੁੱਪ ਜੀ ਲੱਗ ਲਵੇ ਅੱਜ।
ਕੱਲ ਨੂੰ ਮਾਰ ਲਈ ਭਾਈ।
ਹਾਂ, ਧੁੱਪ ਜੀ ਲੱਗ ਲਵੇ ਮਾੜਾ ਜਿਹਾ ਖੇਤ ਨੂੰ।
ਨਾਲੇ ਭੁਰ ਜੂੰਗਾ ਇਹਦੇ ਨਾਲ ਆਰਾਮ ਨਾਲ ਉਹ।
ਭੁਰੇ ਪਤਾ ਲੱਗਾ ਡਾਕਰ ਆ ਉਹ।
ਹੋਣਾ ਭਈਆਂ ਨੇ ਹਲੇ।
ਰੇ, ਰੇ।
ਕੱਲ ਨੂੰ ਬੀਜ
ਰੇ ਤਾਂ ਹਾਂ, ਰੇ।
ਅਬੇ ਕੱਲ ਫਿਰ ਰਹਿਣ ਦੇ ਅੱਜ।
ਹਨਾ?
ਫਿਰ ਰਹਿਣ ਦੇ।
ਰੇ ਤਾਂ ਸੁਹਾਗਾ ਮਾਰ।
ਇੰਨਾ ਟਾਈਮ ਨਾ ਖੋਲ ਕੇ ਖੇਤ ਨੂੰ ਕਾਹਨੂੰ ਯਾਰ। ਕੱਲ ਨੂੰ ਫਿਰ ਮਾਰ ਲੂੰਗਾ।
ਰਾਤ ਦੂਰਾ।
ਸੈੱਟ ਜਿਹਾ ਹੋ ਜਾਊਗਾ ਐਨ।
ਫਾਲਿਆਂ ਨਾਲ। ਨਹੀਂ ਤਾਂ ਫਿਰ ਸੁੱਕ ਜਾਂਦਾ ਰੇ, ਪਾਥੀਆਂ ਬਣ ਜਾਂਦੀਆਂ।
ਐਨ ਚੂਰਾ ਉਹ ਬਣਨਾ ਐਨ, ਕਿਆ ਹੁੰਦੀ ਉਹ?
ਮਾੜਾ ਬੱਤ ਖੁੱਲ ਜੂ ਇਹ ਦੀ।
ਸ਼ੱਕਰ ਵਾ ਖੇਤ ਬਣਨਾ ਐਨ।
ਫੇਰ ਨਾ ਬੀਜ ਕੇ ਕਰਕੇ ਪੈਰਾਂ ਨਾਲ ਮਿੱਟੀ ਪਾਉਣੀ ਆ ਮਾੜੀ ਮਾੜੀ।
ਕਿੱਦਾਂ?
ਪੈਰਾਂ ਨਾਲ ਮਾੜੀ ਮਾੜੀ ਐ ਮਿੱਟੀ ਪਾ ਦੇਣੀ।
ਪਾਣੀ ਲਾਉਣਾ ਪੈਣਾ ਫਿਰ।
ਗੰਨਾ ਬੀਜ ਕੇ, ਫਿਰ ਛਿੱਟੀ ਲਾ ਕੇ, ਫਿਰ ਪਾਣੀ ਭਰ ਦੇਣਾ ਖੁੱਲ੍ਹਾ ਹੀ। ਫਿਰ ਤਸੱਲੀ ਹੈ, ਠੀਕ ਨੀ? ਉਹਦੇ ਬਾਅਦ ਜਿੱਦਣ ਆ ਗਿਆ ਬੱਤ, ਆ ਮਾਰ ਕੇ ਮੁੱਢਲਾ ਪਾਸਾ ਦੱਬ ਕੇ ਸੁਹਾਗੇ ਦਾ, ਸੁਹਾਗਾ ਫੇਰ ਮਾਰ ਦੇਣਾ।
ਠੀਕ ਹੈ ਜੀ।
ਠੀਕ ਨੀ?
That's all.
ਹਾਂ, ਕਰਤਾ ਪਾਸ।
That's all.
ਹੋਰ 60 ਜਾਊ ਅੱਜ। ਲਗਾ ਕੇ 60 ਨੇ ਐਨਕਾਂ। ਚੱਲ, ਕੈਮਰੇ ਬੈਠ ਕੇ ਜਾਂਦਾ ਤਾ। ਲੈ ਜਾ ਵਿਆਹ ਤੁਸੀਂ ਮੰਗਣਾ ਹੁਣ। ਇਹ ਤਾਂ ਮੈਂ ਪੰਜ ਛੇ ਗੇੜੇ ਦੇ ਦਿੱਤੇ ਪਹਿਲਾਂ। ਇਹ ਲੈ, ਬਹੁਤ ਹੈ। ਆ ਪਾਲਾ ਕਾ ਹੋਣਾ? ਪਾਲਾ ਰਹਿੰਦਾ।
ਅਬੇ ਮਨਦੀਪ।
ਉਹ ਕੈਮਰਾ ਕਰਦਾ ਟਰੈਲੀ ਹੈ। ਟਰੈਲੀ ਕੈਮਰਾ ਕਰਦਾ। ਹਾਂ? ਅੱਛਾ, ਟਾਇਰ ਫੁੱਟੀ ਹੈਗਾ। ਆ ਜਾ। ਓਏ। ਓਏ। ਇਹ ਕਿੱਥੇ ਰੱਖਣੀ ਆ?
ਲਾਈਟਾਂ ਵਾਲਾ ਲਾਏ ਦਈਏ ਪ੍ਰੋਜੈਕਟ ਜਿਹਾ। ਟਰੈਕ ਭਰਦੀਆਂ ਬੜੀ ਆਉਂਦੀਆਂ ਨਾ।
ਅਰੇ ਮੈਂ ਲੋਕ
ਇੰਡੀਕੇਟਰ ਦੇਖ ਲਓ,
ਇੰਡੀਕੇਟਰ ਭਰਨਾ, ਜੇ
ਹਾਂ, ਇੰਡੀਕੇਟਰ ਸਹੀ ਹੈ। ਬਾਕੀ ਬੜੀਆਂ ਦੇਖਦਾ।
ਬਲਦੀਆਂ ਨਹੀਂ। ਇਹ ਨਹੀਂ ਬਲੀਆਂ।
ਹਾਂ।
ਚਲਾਈ ਮਾੜੀ ਜੀ। ਇੱਕ ਬਾਰ ਪੁਆਇੰਟ ਬਣਾ। ਹਾਂ।
ਆ ਵੀ ਲੱਗਿਆ ਤੇਰਾ ਸਵਾਲ। ਹਾਂ, ਹੁਣ ਮਰ ਕੇ ਬੁੱਝੇ ਨਹੀਂ, ਹੁਣ ਬਾਕੀ ਆ।
ਬਸ ਬਸ।
ਬਾਕੀਆਂ।
ਇੰਡੀਕੇਟਰ ਚੱਲਦਾ ਦੇਖੀ।
ਹੂੰ।
ਚੱਲ ਪਿਆ। ਇਹ ਤਾਂ ਠੀਕ ਆ, ਇੰਡੀਕੇਟਰ ਚੱਲਦਾ ਚਾਹੀਦਾ।
ਇੰਡੀਆ ਪਟਾ ਕੇ।
ਟੀਏ ਮੈਂ ਚੱਲੀ, ਟੀਏ ਮੈਂ ਹੀ ਜਾਊ। ਪਰ ਹੁਣ ਕਿਹੜੇ ਤਾਰ ਚੱਕਣੀ ਪੈਣੀ, ਹੁਣ ਤਾਂ ਘੱਟੇ ਆ ਗੰਨਾ।
ਦਬਿਆ ਹੋਇਆ। ਲਿਆਵਾਂ ਕੱਢ ਕੇ।
ਡੂੰਗੀ ਜਗ੍ਹਾ, ਡੂੰਗੀ ਜਗ੍ਹਾ। ਓਏ ਟਾਇਰ ਡੂੰਗੀ ਜਗ੍ਹਾ ਏ। ਹੁਣ ਚੱਲਦਾ, ਬੰਦ ਕਰ।
ਲਿਆਵਾਂ ਕੱਢ ਕੇ।
ਟਾਇਰ ਦਬਾਤਾ।
ਟਾਇਰ ਦਬ ਗਏ।
ਟਾਇਰ ਦਬ ਗਏ।
ਕਿੰਨਾ ਕੁ ਦਾ ਵਾ?
ਬਹੁਤ ਦਬ ਗਿਆ।
ਖਾਸੇ ਦਬ ਗਏ ਟਾਇਰ।
ਹਾਂ।
ਬਹੁਤ ਦਬ ਗਿਆ।
ਚੜ ਜਾਣਾ, ਚੜ ਜਾਣਾ, ਖੜ ਜਾ, ਮੈਨੂੰ ਐਨਕਾਂ ਖੁੱਲਣ ਤੇ ਚੜ ਗਿਆ।
ਤੇ ਜਗ੍ਹਾ ਪੜ ਦੇਣੀ ਨੇ।
ਉਹ ਬਾਈ 4x4 ਦਾ
ਪਿੱਛੇ ਵੀ ਮਿੱਟੀ ਬਹੁਤ ਆ ਯਾਰ, ਉਹ ਪਿੱਛੇ ਮਿੱਟੀ ਬਹੁਤ ਆ, ਖੜ ਜਾ ਹਲੇ।
ਸਾਫ ਕਰ ਦੇ ਮਾੜਾ ਜਿਹਾ।
ਹੈਲੋ।
ਹਾਂ।
ਮਿੱਟੀ ਬਹੁਤ ਆ ਪਿੱਛੇ।
ਇੱਕ ਵਾਰ ਤੁਰ ਪਿਆ ਫਿਰ ਨਹੀਂ ਛੱਡਦਾ, ਚੜ ਜੂਗਾ। ਹਾਂ।
ਉਹ ਲਿਆਵਾਂ ਕੱਢ ਕੇ 4x4 ਉੱਥੇ ਖੜਾ।
ਹੈਗਾ ਹਾਂ, ਟੋਚਨ ਉਹਦੇ ਨਾਲ ਪਾ ਦਿੰਦੇ ਥੋੜਾ ਜਿਹਾ ਜੇ ਪਾਉਣਾ ਪੈ ਗਿਆ।
ਹੂੰ।
ਚੱਲ ਚੱਲ ਚੱਲ। ਉਹ ਬੜੇ ਮੈਂ ਥੋੜਾ ਜਾਣਾ ਇਹਨਾਂ ਨੇ।
ਨਹੀਂ, ਰਹਿਣ ਦੇ।
ਲਿਫਟ ਲਾ ਮਾੜੀ, ਲਿਫਟ।
ਅੱਤੜ ਜ਼ਿਆਦਾ ਇਹ ਅੱਤੜ ਜ਼ਿਆਦਾ, ਅੱਤੜ ਨਹੀਂ ਲੱਗਦਾ।
ਚਲ ਬਾਹਰ ਬਣ ਗਈ ਆ, ਟੋਜਾ ਲੈ ਆਉਣਾ ਪੈਣਾ।
ਲਿਆਵਾਂ, ਟਰੈਕਟਰ ਖੜਾ ਉਧਰ।
ਲਿਆ ਉਹਦਾ ਵੀ ਅੱਜ ਮਾਰੀਏ, ਦੋ ਜਣੇ ਮਾਰੀਏ।
ਉਹਦਾ ਵੀ ਦੇਖੀਏ ਅੱਜ।
ਅੱਜ ਦੋ ਜਣੇ ਮਾਰੀਏ।
ਰਹਿਣ ਦੇ, ਦਬ ਗਿਆ ਉਹ। ਓਏ ਕਿ ਰੇਸ ਨਹੀਂ ਨਾ ਖੁੱਲੀ ਹਲੇ, ਰੇਸ ਨਹੀਂ ਨਾ ਖੁੱਲੀ ਹਲੇ।
ਬੈਕ ਮਾਰ।
ਨਹੀਂ, ਨਹੀਂ।
ਹੋ ਜਾਣਾ ਇਹਨੇ ਯਾਰ।
ਉਹ ਆ ਮੂਹਰੇ ਅੱਡਣ ਤੇ ਲੱਗ ਜਾਣੇ।
ਬਹੁਤ ਰੱਬ ਹੈ ਟਾਇਰ। ਓਏ, ਕਹਿੰਦਾ ਬਾਪ ਦਾ ਬਾਪ ਹੀ ਹੁੰਦਾ, ਅਰਜਨ ਦਾ ਅਰਜਨ ਹੀ ਆ। ਇੱਕ ਉਹ ਵੀ ਆ ਗਿਆ ਉੱਧਰ, ਉਹ ਵੀ ਆ ਗਿਆ ਭਰ ਕੇ। ਦੂਜੇ ਬਾਅਦ ਟਰੇਲਾ ਆਹੀ ਗਿਆ ਉੱਥੇ। ਇਹਦਾ ਰੇਤਾ ਫੱਲਿਆ ਤਾਂ ਕੁੜੀ ਚੋਦਾ, ਉਹ ਸੈੱਟ ਹੋਇਆ ਪਿਆ ਤਾਂ ਹੁਣ ਉੱਥੇ ਹੀ ਫਸਿਆ ਜਾ ਕੇ। ਚੱਲ।
ਬੜੇ ਛੋਟੇ ਦਾ ਫਰਕ ਤਾਂ ਹੈਗਾ।
ਲਓ ਰੇ, ਫਰਕ ਆਇਆ ਹੋਇਆ। ਹਾਥੀ ਘੋੜੇ ਦਾ ਫਰਕ ਹੀ ਨਹੀਂ।
ਦੋਵਾਂ ਦੇ ਰਾਟ ਪਵਾਤੇ ਨੇ।
ਹਾਂ।
ਹੋਰ ਹੈ, ਹੋਰ ਵੀ ਲੈ ਆਉਂਦਾ ਕਿ ਨਹੀਂ, ਉਈਆਂ ਜੋ ਮਾਰੀ ਗਿਆ।
ਨਾ ਨਾ, ਉਹਨੂੰ 4x4 ਥੋੜਾ ਲੱਗਣਾ ਤਾਂ।
ਮੂਹਰਲੇ ਨੂੰ।
ਮੂਹਰਲੇ ਨੂੰ ਤਾਂ ਲਾਇਆ ਨਹੀਂ ਉਹਨੇ ਫਿਰ। ਇਹਨੇ ਨਹੀਂ ਲਾਇਆ ਮੂਹਰਲੇ ਨੂੰ। ਹਾਂ।
ਬਥੇਰਾ ਜੋਰ ਫਿਰ ਵੀ ਆ।